ਮੈਂ ਵੀਡੀਓ ਦੇ ਵਿੱਚ ਪਹਿਲਾਂ ਵੀ ਬੋਲਦਾ ਕਿ ਕਣਕ ਦੀ ਇਹ ਕਿਸਮ ਰਿਕਾਰਡ ਬਣਾਵੇਗੀ ਵੀ, ਰਿਕਾਰਡ ਤੋੜੇਗੀ ਵੀ। ਜਿੱਦਾਂ ਕਿ ਤੁਸੀਂ ਇਹ ਭਾਰਤ ਦੇ ਸਭ ਤੋਂ ਵੱਡੇ ਕਣਕ ਦੇ ਵਿਗਿਆਨਿਕ ਦੇ ਮੂੰਹੋਂ ਸੁਣੋ ਕੀ ਕਹਿ ਰਹੇ ਨੇ।
DBW 327, वो भी काफ़ी उम्दा किस्म है और आने वाले दिनों में जो किस्में इसको रिप्लेस करेंगी इन किस्मों को, उसमें पूसा संस्थान की एक किस्म HD 3386 है, जो बहुत अच्छा उत्पादन करती है।
ਕਿਸਾਨ ਵੀਰੋ, ਇਹ ਜਿਹੜੀ ਕਣਕ ਨੇ ਪਿਛਲੇ ਸਾਲ ਝਾੜ ਬਹੁਤ ਸੋਹਣਾ ਦਿੱਤਾ ਹੈ। ਹਾਲਾਂਕਿ ਮੌਸਮ ਵੀ ਬਹੁਤ ਵਧੀਆ ਸੀ। ਪਿਛਲੇ ਸਾਲ ਜਿਹੜੇ ਕਿਸਾਨਾਂ ਨੇ ਇਸ ਦਾ ਬੀਜ ਲਾਇਆ ਸੀ, ਉਹ ਉਹਨਾਂ ਨੇ ਇੱਕ ਹੀ ਗੱਲ ਕਹੀ ਹੈ ਕਿ ਅਸੀਂ ਕਣਕ ਲਾਉਣੀ ਹੈ ਤਾਂ 3386 ਲਾਉਣੀ ਹੈ, ਕਿਉਂਕਿ 3386 ਦੇ ਵਿੱਚ ਨਾ ਪੀਲੀ ਕੁੰਗੀ ਆਉਂਦੀ ਹੈ, ਨਾ ਭੂਰੀ ਕੁੰਗੀ ਆਉਂਦੀ ਹੈ, ਨਾ ਕਰਨਾਲ ਬੰਟ ਆਉਂਦਾ, ਨਾ ਹੀ ਇਹ ਕਿਸਮ ਗਿਰਦੀ ਹੈ ਅਤੇ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ। ਇਹਦੇ ਵਿੱਚ ਤੁਸੀਂ ਤਿੰਨ ਗੱਟੇ, ਚਾਰ ਗੱਟੇ ਵੀ ਯੂਰੀਆ ਪਾ ਸਕਦੇ ਹੋ, DAP ਇਹਦੇ ਵਿੱਚ ਤੁਸੀਂ ਡੇਢ ਗੱਟਾ ਪਾ ਸਕਦੇ ਹੋ। ਝਾੜ ਪੱਖੋਂ ਇਹ ਵੈਰਾਈਟੀ ਬਹੁਤ ਵਧੀਆ ਹੈ। ਇਸ ਦਾ ਜਿਹੜਾ ਝਾੜ, ਵੈਸੇ ਨੋਰਮਲ ਝਾੜ ਦੀ ਗੱਲ ਕਰੀਏ ਤਾਂ 26 ਕੁਇੰਟਲ ਹੈ ਅਤੇ ਵੱਧ ਤੋਂ ਵੱਧ ਜਿਹੜਾ ਇਹ ਝਾੜ ਦਿੰਦੀ, ਉਹ 32-33 ਕੁਇੰਟਲ ਤੱਕ ਵੀ ਇਹ ਕਿਸਮ ਕਿੱਲੇ ਦਾ ਝਾੜ ਦੇ ਸਕਦੀ ਹੈ। ਕਿਸੇ ਵੀ ਕਿਸਾਨ ਵੀਰ ਨੇ ਇਸ ਦਾ ਬੀਜ ਖਰੀਦਣਾ ਹੋਵੇ, WhatsApp ਦੇ ਉੱਪਰ ਤੁਸੀਂ ਸਾਨੂੰ ਹੈਲੋ ਦਾ ਮੈਸੇਜ ਲਿਖੋ, ਤੁਹਾਨੂੰ ਸਾਡਾ ਪਿੰਡ, ਸਾਡੀ ਲੋਕੇਸ਼ਨ ਔਰ ਕਣਕ ਦਾ ਕੀ ਰੇਟ ਹੈ, ਉਹ ਸਭ ਤੁਹਾਨੂੰ ਅਸੀਂ WhatsApp ਦੇ ਉੱਪਰ ਸ਼ੇਅਰ ਕਰਾਂਗੇ, ਤੁਹਾਨੂੰ ਭੇਜਾਂਗੇ। ਤੁਸੀਂ ਸਿਰਫ ਹੈਲੋ ਦਾ ਮੈਸੇਜ ਲਿਖਣਾ ਸਾਡੇ ਇਸ ਨੰਬਰ 'ਤੇ ਜੋ ਸਕਰੀਨ ਦੇ ਉੱਪਰ ਦਿੱਤਾ ਹੋਇਆ।